ਸਕੂਲ ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਇਆ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ ਚ ਤੇ ਤੁਸੀਂ ਇਹਦੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉਦੋ ਹੀ ਪਰਚਾ ਦਿੱਤਾ ਬਾਪੂ ਘਰੇ ਆਉਦੋ ਹੀ ਪਰਚਾ ਦਿੱਤਾ ਵਿੱਚ ਕਿਵੇਂ ਜਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆਂ ਪੜਾਉਣ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਪੜਾਣਾ ਥਾਣਾ ਦੇ ਰੋਲੀਆਂ ਅਸੀਂ ਨੰਗੀਆਂ ਕਰ ਕਰ ਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮੱਸਰ ਰੰਗੜ ਦੇ ਬੰਤੇ ਬੋਚਣ ਵਾਲਾ ਘਾਟਾ ਦੱਸ ਯਾਰ ਇੱਕ ਬੰਦੇ ਨੇ ਮਗਰ ਤੂੰ ਇੰਨਾ ਹੱਤੋਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਕਰਕੇ ਤੈਨੂੰ 92 ਬੰਦੇ ਚ ਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂ ਤੱਬ ਨੂੰ ਇਹਦਾ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਅਸੀਂ ਤਿਆਰ ਆ 60 ਜਿਲ੍ਹਾਂਾਂ ਦੇ ਤਿਆਰ ਮਰਵਾ ਦੇ ਸਿਦਾਂ ਚ ਪਏ ਵੀ ਆ ਕੇ ਬੋਲਾਂਗੇ ਸਿਦਾਂ ਚ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਗਲਤ ਫਹਿਮਿਆ ਕੱਢਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਮੇਰੇ ਨਾਲ ਭੈਣਾ ਬੈਠੀਆਂ ਨੇ ਇਸੇ ਲਈ ਪਾਸੇ ਭਰਾ ਖੜਾ ਇੱਧਰ ਬਾਪੂ ਬੈਠਾ ਸਰਪੰਚ ਬੈਠਾ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕੱਦਮਾ 307 ਦਾ ਹਰਾਦਾ ਕਤਲ ਦਾ ਬਿੱਕਾ ਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਧਰੌਲੇ ਥਾਣੇ 'ਚ ਦਰਜ ਕੀਤਾ ਸੋ ਆਜ ਅਜੇ ਹਲੇ ਵੀ ਤੇਰਾ ਢੱਡ ਨਹੀਂ ਭਰਿਆ ਭਾਨੇ ਨੂੰ ਅੰਦਰ ਰੱਖ ਕੇ ਭਾਨੇ ਨੂੰ ਕਟਾ ਕੇ ਜਰੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪਿਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਏਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕਤ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਕੱਟ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ 3 ਤਰੀਕ ਨੂੰ ਆਥ ਨੇ ਸਾਢੇ 5 ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾ ਸੁਧਾਣਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋੜਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਇ ਨੇਮ 307 ਤੇ ਹੋਰ 11 ਧਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਨੌਲੇਜ ਪਰ ਇੱਕ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਣ ਸਵਾਏ ਹੋਈ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਹੈ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਠਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਤੇ ਹੁਣ ਨਹੀਂ ਕਿ ਜਿੱਤ ਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆ ਕੋਈ ਦਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਸਕੂਲ 'ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਈ ਹੈ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ ਕਿ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉ ਤੋਂ ਹੀ ਪਰਚਾ ਦਿੱਤਾ ਬਾਪੂ ਘਰੇ ਆਉ ਤੋਂ ਹੀ ਪਰਚਾ ਦਿੱਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਸਾਡੀ ਆਵਾਜ਼ ਦੱਬਣੂ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਵੇਂਗਾ ਅਸੀਂ ਸੁਣਦੇ ਰਹੇ ਹਾਂ ਵਿੱਚ ਕਿਵੇਂ ਚੱਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆਂ ਪੜਾਣ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤ ਤੇ ਬੁੱਛੜ ਵਰਗਿਆਂ ਨੇ ਸਾਡੀਆਂ ਧੀਆ ਪੈਣਾ ਠਾਣਾ ਦੇ ਰੋਲੀਆਂ ਅਸੀਂ ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਤ ਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮੱਸੇ ਰੰਗੜ ਦੇ ਬੰਤੇ ਬੋਚਣ ਨਾਲ ਉਹ ਘਟਾ ਤੂੰ ਦੱਸ ਯਾਰ ਇੱਕ ਬੰਦੇ ਨੇ ਮਗਰ ਤੂੰ ਇੰਨਾ ਹੱਤੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ ਇਸ ਤੱਕ ਕਿ ਤੈਨੂੰ 92 ਬੰਦੇ ਚ ਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਨੇ ਸਾਡਾ ਖੂਨ ਵੀ ਵਗ ਗਿਆ ਉਹੀ ਖੂਨ ਰਗਾਂ ਸਾਡੇ ਚੱਲਦਾ ਉਹਨਾਂ ਜੁਹਾਦਿਆਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂ ਦੱਬ ਲੂੰ ਇਹ ਤਾਂ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਅਸੀਂ ਤਿਆਰ ਆ 60 ਜਿਹੜਾ ਤਿਆਰ ਮਰਵਾ ਦੇ ਸਿਦਾਂ ਚ ਪਏ ਵੀ ਆ ਕੇ ਬੋਲਾਂਗੇ ਸਿਦਾਂ ਚ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਗਲਤ ਫਹਿਮਿਆ ਕੱਢਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਹੱਤ ਹੋ ਗਈ ਯਾਰ ਥੋੱਕੇ ਚਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ ਬਿਲਕੁਲ ਬੱਚਵੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ ਅੱਜ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆ ਅਸੀਂ ਤੁਹਾਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 30 ਤੱਕ ਅਸੀਂ ਭਾਣੇ ਦੇ ਪਰਚੇ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਾਣੇ ਬਿਉਂਤਬੰਦੀ ਥੋੜੀ ਪਹਿਲਾਂ ਹੀ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੇ ਭਾਣਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲਾਂਬੂ ਤੂੰ ਲਾ ਰਿਆਂ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਆਂ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਆਂ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਪਤਾ ਕੱਲ ਨੂੰ ਫੋਰਸਾਂ ਵਗਾਉਣੇ ਇੱਥੇ ਜਿਵੇਂ ਉਦੋਂ ਆਪਣੇ ਅਮਰਤਪਾਲ ਵੇਲੇ ਬੁਲਾਈਆਂ ਸੀਗੀਆਂ ਠੀਕ ਆ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਇਰਾਦਾ ਲਾ ਦੇ ਕਸਰ ਨਾ ਰਹੇ ਜਿੰਨੇ ਤਨ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬਰੂਗੜ੍ਹ ਸਿਟੀ ਦੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਪਲੇਖਾ ਨਾ ਰੱਖੀ ਕਿ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦਾ ਬਲੰਦ ਕੋਈ ਗੱਲ ਨਹੀਂ ਅਸੀਂ ਤਿਆਰ ਆ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੂ ਪਾਸਿਆਂ ਸੇ ਰੇਡ ਮਾਰਦੀ ਲੋੜ ਨਹੀਂ ਪੈਣੀ ਵਿਸਹੜਿਆ ਨੂੰ ਭੱਜੇਗਾ ਕਿਸੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆ ਕੋੜ ਦੁੰਨੇ ਭਾਨੇ ਦੇ ਘਰੇ ਬੈਠੇ ਆ ਭੈਣਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਪੰਚਾਇਤ ਵੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆ ਅਸੀਂ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਧਾਰਾ ਤੈਨੂੰ ਰਹਿ ਗਈ ਕਾਰ ਸੈਂਟਰ ਨਾਲ ਗੱਲ ਕਿਆਰ ਤਾ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਬੁਲਟ ਪ੍ਰੂਵ ਟਰੈਕਟਰ ਗੈਸਟਨਾ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਦਾ ਕੰਮ ਤੁਸੀਂ ਕਰ ਲਿਆ ਉਹ ਤਾਂ ਤੂੰ ਉਧਰ ਉਧਰ ਤੁਰ ਪਿਆ ਉਹ ਰਾਤ ਉਰਪਿਆ ਫੜ ਲਿਆ ਤੋਰਾ ਪਰ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੁਮਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਐਥੇ ਕਿਹਦਾ ਹਾਲ ਜੇ ਅੱਗੇ ਮੜਾ ਹੋਇਆ ਅੱਜ ਦੇਖ ਲਓ ਰੁੱਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਜੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਆਪਣੀ ਜ ਬਣੇ ਬਿਲਕੁਲ ਇਹ ਬਿਲਕੁਲ ਮਤਲਬ ਕੀ ਤੱਕ ਆ ਹੋ ਰਹੀ ਆ ਦਾ ਤੇ ਕੀ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਕੋ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਦੇਸ਼ ਦੇ ਵਾਸੀ ਹੋ ਕੇ ਤਾਲਾ ਸਿਪ ਦੀ ਸਟੰਟਰ ਤੱਕ ਨਾ ਜਵਾਬ ਕਰ ਸਕੀਏ ਸਾਡੇ ਤੇ ਕੋਈ ਵੀ ਮਤਲਬ ਪ੍ਰੈਸ਼ਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪ ਦੇ ਰਹਿ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂਧੰਦਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਫਿਰ ਤੂੰ ਇੰਨੀ ਗੱਲ ਦੱਸ ਜਿੱਦ ਤੂੰ ਉੱਦੇ ਉੱਦੇ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਣੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਵੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈਆਂ ਜੌਬ ਤੋਂ ਮੈਂ ਆਪਣੇ ਫੇਰ ਘਰ ਆਈਆਂਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਹੀ ਨੀ। ਸ਼ਰਮ ਕਰੋ ਸ਼ਰਮ ਕਰੋ। ਮਾੜੇ ਮੋٹے ਆਟੇ ਦਾ ਬੜੇ ਉੱਥਾਂ ਤਾਂ ਲੱਗ ਜਾਂਦਾ ਹੁੰਦਾ ਏ। ਉਹ ਜਿਆ ਪੁਲਿਸ ਵਾਲੇ ਆ ਹੱਦ ਹੋ ਗਈ ਯਾਰ ਸੋਡੀ। ਤੇ ਅੰਦਰੋਂ ਮਾੜਾ ਮੋਟਾ ਤਾਂ ਸ਼ਰਮ ਕਰ ਲੋ ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ। ਛੋਡੇ ਘਰੇ ਵੀ ਈਆਂ ਪਹਿਣਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਿਵਾਗ ਜਿਲੇ ਵਾਲੇ ਹੋ ਯਾਰ। ਇਥੋਂ ਤੱਕ ਗਿਰ ਜਾਨੇ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਗੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸ਼ਤਰਧ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖੋ ਉਹਨਾਂ ਦਾ ਆਪਣਾ ਹਾਲ ਦੇਖੋ ਕੀ ਹੋਇਆ ਫਿਰਦਾ ਕਿਵੇਂ ਕੰਨਾਂ ਕੱਕੜਾ ਮਾਰਦੇ ਫਿਰਦੇ ਨੇ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਐ ਨਾ ਆਵਾਜ਼ ਨਹੀਂ ਕਰਦੀ ਇਨਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸੇ ਜੀਵਨ ਚ ਆ ਜਿੰਦਗੀ ਚ ਹੀ ਹੋਣਾ ਹੁੰਦਾ ਯਾਰ ਐਡੀ ਨੇਰ ਕਰਦੀ ਐ ਏਡਾ ਤੱਕਾ ਯਾਰ ਇਹਦਾ ਤਾਂਲੇ ਵਾਲਿਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ ਚਾਕੇ ਇਮਰਾਨ ਖਾਨ ਨੂੰ ਚਲਾ ਚੌਣਾ ਸਾਲ ਕੈਦ ਕਰਤੀ ਤਨ ਚਾਰ ਕੇਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢ ਲਿਆ ਪਰਸੋਂ ਪਾਕਿਸਤਾਨ ਚ ਉਹ 체ਦਾ ਜਿਹੜਾ ਸੀਦਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਉਹਦੇ ਕੋਲੋਂ ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਇੱਥੇ ਆ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਨਾਲ ਤੂੰ ਗੱਲ ਕਰਦਾ ਠੀਕ ਆ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ ਅਸੀਂ ਇਹ ਸੰਸਾਰ ਦੇ ਖਿਲਾਫ ਨਹੀਂ ਆ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਸਟੇਜਾਂ 'ਤੇ ਚਾਹ ਕਿੰਨਾ ਤੈਨੂੰ ਫਿਰ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਤੇ ਆ ਕਿਸੇ ਦੀਆਂ ਭੈਣਾਂ ਨਹੀਂ ਆ ਕੇ ਇਹਦੀਆਂ ਕੁੜੀਆਂ ਨਹੀਂ ਜਿੰਨਾਂ ਦੇ ਨਾਲ ਤੁਝ ਜਲਮਟਾ ਰਹਿਆ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਪੰਨ ਤੋੜ ਜੀ ਪੁਲਿਸ ਵਾਲੇ ਦੀ ਕ੍ਰਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰਦ ਨੂੰ ਯਾਰ ਸੋ ਭਾਈ ਹੱਥ ਬੰਨ੍ਹ ਕੇ ਕੋਈ ਵਾ ਕੋਈ ਕੋ ਕਹਿਣਾ ਚਾਹੁੰਦੇ ਬੋਲਣੀਆਂ ਤਾਂ ਪਾਟੇ ਮੈਂ ਹਾਂ ਹਾਂ ਤੁਸੀਂ ਮੈਂ ਬੋਲਦਾ ਹਾਂ ਹਾਂ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਡੂ 8 ਵਜੇ ਦੇ ਤਕਰੀਬ ਜਿੰਨਾ ਚੱਕ ਬਾਈ ਦਾ ਹੁਕਮ ਨਹੀਂ ਹੋਇਆ ਉਤਰੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਣਾ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਟਰੌਲੇ ਪਾਚੇ ਤੇ ਦਿੱਤਾ ਤੇਰੇ 5-6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆਂ ਥਾਣੇ ਅਫਸਰ ਕਾਰਡ ਕਢਾ ਲਓ ਜਾ ਕੇ ਅਸੀਂ ਥਾਣੇ ਦੇ ਵਿੱਚ ਸੀ ਬਾਈ ਐਨੀ ਕੀ ਗੱਲ ਕਰਨੀ ਹੈ ਬਾਈ ਵੈਕੁਲਜੀ ਕਾ ਖਾਸਾ ਸੋ ਮੈਂ ਕਰ ਹੋਰ ਕਹਿਣੀ ਚਾਹੁੰਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਲ ਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈਗੀਆਂ ਹੁੰਦੀਆਂ ਸਾਰਾ ਰਿਕਾਰਡ ਤਿਆਰ ਕਰ ਰਿਆ ਛੋਡੀ ਕਿਹੜੀ ਆਈਡੀ ਚੱਲਦੀ ਆ ਜੀ ਜਾਨ ਇੱਕ ਧਾਰਕ ਦਹਿਸਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ। ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗਿਆ ਮੁੰਡਿਆਂ ਤੇ ਉਦੋਂ ਵੀ ਆਹੀ ਬਹੌਲ ਸੀ। ਉਹੀ ਬਹੌਲ ਦੇ ਉੱਤੇ ਪੁਲਿਸ ਫੇਰ ਤੁਰਪੀ। ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ, ਕੋਈ ਸੀਐਨਚਾਰਜ ਫੋਨ ਕਰਦਾ, ਕੋਈ ਡੀਐਸਪੀ ਫੋਨ ਕਰਦਾ। ਆਓ ਜੀ ਉੱਥੇ ਆ ਕੇ ਜਾਓ। ਸਾਨੂੰ ਤਾਂ ਮੈਂ ਇਹ ਸਾਰਿਆਂ ਨੂੰ ਅਮਰੀਤ ਨਾਲ ਬੇਨਤੀ ਸੁਣ ਲਓ ਮੇਰਾ ਵੀਰ। ਇਹ ਡਾਰੇ ਦਹਿਸਤ ਦਾ ਜਿਹੜਾ ਦਿਲਾਂ 'ਚ ਖੌਫ ਹੈ ਕੱਢ ਦਿਓ। ਇਹ ਕੱਢ ਦਿਓ। ਆਫਰ ਜ਼ਰਾ ਦੇ ਬੰਨਣੇ ਪੈੜਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਹਾਰੂ ਮੈਂ ਤੇਨੂੰ ਤਰਸਾਲ ਲੈ ਗੇ ਲਾ ਦੇ ਜੋਰ ਇੰਨਾ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇ ਹੋਵੇ ਸੀ ਨਹੀਂ ਆਉਣਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ মিডিਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡਾ ਸੰਪਰਕ ਕਰਨ ਲੈ ਕੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦਿੰਦੇ ਆ دہشت ਪਾ ਦਿੰਦੇ ਆ ਮਾਹੌਲ ਹੈ ਜਸਰ ਜਦੇ ਆ ਉਹਨਾਂ ਆ ਜਿਹੜਾ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨਚ ਸਾਹ ਪਹਿਲੇ ਹੀ ਇਹ ਬੇਈਮਾਨੀਏ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦਾ ਦੱਬ ਲੋ ਪਰਿਵਾਰ ਘਰ ਆ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਲੱਕੀ ਵੀ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਖੂਬ ਪਸੰਦ ਨਾਲ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਐ ਕਰਾਂ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਗਰ ਛੱਡ ਤੇ ਮੇਰੇ ਸੰਗਲ ਸੰਗਲ ਲਾ ਦੇ ਕੋ ਪਿੰਡ ਚੋਂ ਬੰਦਾ ਆ ਡਾਂਗਾ ਮਾਰ ਕੇ ਭਜਾਤਾ ਮੇਰੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਤਿਆਰ ਭੂਆ ਨੇ 21 ਦਿਨ ਪੁਲਿਸ ਨੇ ਉਹ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨਾਂ ਹੀ ਥਾਣੇ ਚ ਕਮਾਈ ਕਰਦੇ ਰਹੇ ਇਹ ਪੁੱਛੜ ਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਬੰਦੇ ਨਾਲ ਵੀ ਕੀ ਰਲਾ ਸਾਡਾ ਕੋਈ ਬੱਟਰ ਨਾਲਾ ਯਾਰ ਅਸੀਂ ਪੰਜਾਬ ਦਾ ਕੋ ਨੁਕਸਾਨ ਕਰ ਰਹੇ ਆ ਅਸੀਂ ਕੀ ਕਰ ਰਹੇ ਆ ਯਾਰ ਅਸੀਂ ਭੰਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਡਰ ਕੇ ਨਾ ਬਈ ਆ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖਿਓ ਜੀ ਅੱਜ ਜੂ ਹੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਡਰ ਕੇ ਦਬ ਕੇ ਨਾ ਨਿਕਲੇ ਨਾ ਵਿਰੋਧ ਕੀਤਾ ਆ ਹੁਣਾਂ ਕੇ ਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕਿ ਜਿਹੜੀ ਬਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇੜਨਗੇ ਅਸੀਂ ਨਹੀਂ ਸੰਤੋਖ ਦਾ ਤੈਨੂੰ ਫੜ ਦੇਣਾ ਚੱਕ ਕੇ ਜੇਲ੍ਹ ਸਿਰਦਣਾ ਠੋਕਣਾ ਇਹ ਪੈਣਗੇ ਹਰ ਹਰ ਘਰ ਨੂੰ ਪੈਣਗੇ ਆਰੇ ਇਹ ਦੱਬਣਗੇ ਹਰ ਘਰ ਨੂੰ ਪੈਣ ਇਹੀ ਦਾ ਡਰ ਹੁੰਦਾ ਹੈ دہشت ਹੁੰਦੀ ਹੈ ਵੀ ਆਹ ਦੱਬ ਲੈ ਦੇ ਹੁਣ ਪੰਜਾਬ ਦੇ ਲੋਕ ਉਹ ਲੱਖਾਂ ਦੇ ਵੀ ਪੱਖਾ ਦੇਤਾ ਕੁੜੀਆਂ ਦੇ ਵੀ ਦੇਤਾ ਬਾਪੂ ਦੇ ਵੀ ਦੇਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਹੀ ਕਰ ਰਹੇ ਸੀ ਇਹੀ ਬੰਦੇ ਹੋੜੇ ਕੁੱਟ-ਵਾਟ ਨੂੰ ਕੱਠਾ ਕਰਨਾ ਉਹਨਾਂ ਤੋਂ ਡਰ ਜਾਂਦਾ ਬੰਦਾ ਇਸ ਕਰਕੇ ਬਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅਜਨਾਨਾ ਬਾਈ ਬੋਲੇ ਗੱਲ ਥੋੜੀ ਘਰਾਂ ਤੱਕ ਆਉਣੀ ਹੈ ਬਾਈ ਹਰ ਘਰ ਤੱਕ ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ-ਬਾਰ ਕਹਿ ਲਓ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਵੜਦਾ ਤੁਹਾਡੇ ਦੇ ਇਕੱਠੇ ਹੋ ਜਾਓ ਮੇਰੇ ਵੀਰ ਇਕੱਠੇ ਹੋ ਜਾਓ ਯਾਰ ਇਹ ਮਤਲਬ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੋਣਾ ਅਸੀਂ ਵੀ ਲੜਦੇ ਪੰਜਾਬ ਖਾਤਰੀ ਫਿਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾਲ ਦੇਣਾ ਪੈਣਾ ਅੱਜ ਤਾਂ ਫਿਰ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਵੜ ਗਏ ਲੈਟ ਬੰਦ ਕਰਤੇ ਹੌਸਾ ਮਗਾ ਲਿਆ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਤਨੀ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾ ਦੀ ਚੱਕ ਕੇ ਅੰਦਰ ਸੁੱਟ ਤੇ ਦੇਸ ਵੀ ਨਹੀਂ ਕੋਈ ਚੈਨਲ ਦਿੱਤਾ ਸ਼ਰਿਆਲ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਤੇਜ ਪੰਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਪਹਿਲਾਂ ਸਰਕਾਰ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾਲ ਦੀ ਨਾਲ ਦਸ਼ਮਣ ਨੇ ਲਾ ਕੇ ਟੈਕੋ ਮਾਰਦਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਜਿਹੇ ਬੰਦੇ ਨੇ ਮਰਵਾਏ ਆ ਯਾਰ ਉਦੋਂ ਵੀ ਚੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਗ ਲੇ ਘਰੇ ਪੀਓ ਉਦੋਂ ਵੀ ਪਟਿਆ ਸੀ ਵੀ ਨਾਸਿਸਕਾਰ ਕਰੋ ਨਾਸਿਸਕਾਰ ਕਰੋ ਅੱਜ ਆਪਾਂ ਨਿਕਲਿਓ ਸੜਕਾਂ ਤੇ ਆਹ ਨੌਤਨੀ ਜਿਹਾ ਝੁੱਟ ਖੜੋ ਪੰਜਾਬ ਦੇ ਲੋ ਕੁੱਟ ਖੜੋ ਸੋਨੇ ਪਹਿਣ ਕੇ ਇਹ ਇਹਨਾਂ ਇਹਨਾਂ ਦੇ ਬਦਨ ਸਾਨੂੰ ਜੋ ਜੋ ਕੇ ਦੇ ਦੇ ਬਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ ਜਿ ਬਹਿ ਗਏ ਬਾਈ ਅੱਜ ਭਾਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਕਿਹਦੇ ਹੋਰ ਵਾਲਾ ਹੌਲ-ਕੁਲ ਸਭ ਦੀ ਵਾਰੀ-ਵਾਰੀ ਵਾਰੀ ਦਾ ਦੱਬੀ ਤੁਰਿਆ ਆਣ ਯਾਦ ਰੱਖ ਆ ਆ ਕੋਸਤੇ ਯਾਰ ਤੂੰ ਹਰਾਨ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਹੈ ਕੋਈ ਗੱਲ ਨਹੀਂ ਚੱਲ ਲਾਜੋਰ ਦੇਖ ਦੇਖ ਸੁੱਤੀਆਂ ਖੁੱਲੀਆਂ ਆਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜ਼ੋਰ ਕਿ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਿਲਾਫ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਗੈਸਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੋ ਗਨਤਾ ਕੀ ਲਿਖਿਆਗਾ ਯਾਦ ਰੱਖੀਏ ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਇਹ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਕਿਹਨਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਸੋ ਮੈਂ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਹਾਂਜੀ ਬੋਲੋ ਭਾਈ ਬੈਗੁਰੂ ਦਾ ਹਾਰਸਾ ਬਲਜੀ ਫਤਿਹ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਦੀਆ ਆਪਣਾ ਦੀਨ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਲੇ ਨੂੰ ਜਵਾਨਤ ਕਰਾ ਲਓ ਅਸੀਂ ਠੋਕ ਕੇ ਫੈਸਲਾ ਹਸ ਲੈਂਦਾ ਹੈ ਕੰਨਪੰਦਿਤ ਜੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਕਹੌਲਦਾਰਾਂ ਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਪਰ ਡੀਆਈਏ ਨਾਲ ਗੱਲ ਕਰਨੇ ਕਿ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਗਏ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਿੰਨਾ ਤੱਕ ਉਹ ਸਾਨੂੰ ਕਹਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆਹੀ ਪੰਜਾਬ ਪੁਰ ਤੇ ਡੀਜੀਪੀ ਨੇ ਡੀਜੀਪੀ ਸਾਹਿਬ ਨੂੰ ਪਟਿਆਲੇ ਉਹ ਤੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਵੀ ਸਾਡਾ ਜਵਾਬ ਹੈ ਸਾਡਾ ਇੱਕ ਗੱਲ ਇੱਕ ਇੱਕ ਮਿੰਟ ਹਾਂ ਹਾਂ ਦੂਜੀ ਗੱਲ ਵੀ ਸਾਡੇ ਪਰਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਤਾਂ ਹੀ ਭਾਨੇ ਜਵਾਨਤ ਕਰਾਉਣੀ ਹੈ ਭਾਨੇ ਦੇ ਪਰਚੇ ਵੀ ਰੱਤ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋਰ ਹਾਲ ਕੇ ਕਰੇ ਆਉਣੇ ਵੈਗ ਰੂਕਾ ਖਾਲ ਤਾਂ ਇਹਨਾਂ ਨੂੰ ਬੁਲਾ ਰਿਹਾ ਕਿ ਭਾਨੇ ਦੀ ਜ਼ਬਾਨ ਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਧੇ ਏਡੀਜੀਪੀ ਡੀਜੀਪੀ ਆਪ ਸੁਖਲਾ ਜਸਕਰਨ ਸਿੰਘ ਏਡੀਜੀਪੀ ਗਰਿੰਦਰ ਢਿੱਲੋਂ ਡੀਆਈਜੀ ਭੁੱਲਰ ਚਾਰ ਅਫਸਰ ਦਸਕਤ ਕਰਕੇ ਲਿੱਖਤੀ ਦੇਖੇ ਗਏ ਹੈ ਉਹਨਾਂ ਦੀ ਜ਼ਬਾਨ ਤੇ ਦੱਸੋ ਜੀ ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ ਕੱਲ ਨੂੰ ਕੋ ਧਰਨ ਲੱਗਦੇ ਨੇ ਮੁਝਾਰੇ ਲੱਗਦੇ ਨੇ ਤਾਂ ਇੱਕ ਤੋਂ ਉਹਨਾਂ ਖੜੂ ਕਿਹੜਾ ਬੰਦਾ ਤੁਰੀ ਜ਼ਬਾਨ ਤੇ ਨਹੀਂ ਖੜ ਰਿਹਾ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸਿਨਰਸੀ ਬੰਦਿਆ ਨਾਲ ਕੋਈ ਧਰਨਾ ਮਜਾਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕਾਣ ਤੋਂ ਗੱਲ ਕੌਣ ਕਰਨ ਆਊ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਐ ਦਾਸ ਤੱਕ ਨਿਵੇੜ ਦੇਾਂਗੇ ਲਿਖਤੀ ਸਮਝੌਤਾ ਦੇ ਹੀ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕ ਕੇ ਪ੍ਰਧਾਨ ਵਾਲਿਆਂ ਨੂੰ ਤੇ ਜਮਾਨਤ ਕਰਾ ਦੋ ਹੱਦ ਹੋ ਗਈ ਐ ਸਭ ਕੋਈ ਗੱਲ ਨਹੀਂ ਢਾਓ ਬਾਈ ਜਬਰ ਭਾਨੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਣ ਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰੰਤੂ ਨਹੀਂ ਕਰਦਾ ਅਸੀਂ 10 ਤੱਕ ਉਹਨੂੰ ਢਿੱਕਾ ਗਏ ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਝ ਕਿਹਾ ਸੀ ਕੱਤਰੀਆਂ ਛੱਡਿਆ ਨਹੀਂ ਛੱਡਿਆ ਨਹੀਂ ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੁਸੀਂ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਲਈ ਅਗੂ ਸਾਹਿਬਾਨ ਸੀ ਉਹਨਾਂ ਦੇ ਨਸਕਤ ਨੇ ਸਾਰਿਆਂ ਦਾ ਰਹਿ ਕਰਕੇ ਅਗਲਾ ਪ੍ਰੋਪ ਪੰਜਾਬ 'ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਇਹ ਨਾਕੀ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀਰ ਬੇਨਤੀ ਆ ਭਰਾ ਬਣ ਕੇ ਉਹਨੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣੇ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅੱਜ ਤਾਂ ਇਹ ਕਹਾਂਗੇ ਵੀ ਇੱਛੇ ਨਹੀਂ ਗੱਲ ਖੜਨੀ ਜੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਉਹ ਡਰਾਉਣਗੇ ਦਸਤ ਪਾਉਣਗੇ ਭੰਨਾਗੇ ਘੇਰਾ ਤੋੜੇ ਘੇਰੇ ਤੋੜਾਂਗੇ ਸਾਰੇ ਦਸਤਾਂ ਦੇ ਨਰਾਂ ਦੇ ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਜੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ ਉਹ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਇਹ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿ ਨਾ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਵੀ ਯਤਨ ਕਰਦੇ ਆ ਆਪਸ ਵਿੱਚ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਹੈ ਇੱਕ ਪੁਲਿਸ ਦਾ ਬੜਾ ਇਹ ਪ੍ਰਾਣਾ ਹੰੜਿਆ ਵਰਤਿਆ ਇੱਕ ਤਰੀਕਾ ਹੈ ਅੱਡੋ ਅੱਡੀ ਬੰਦਿਆਂ ਨਾਲ ਡੋਡੀ ਅਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਥਰ ਨਾਲ ਅੱਡ ਦੂਜੀ ਥਰ ਨਾਲ ਅੱਡ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਉਸ ਬੰਦੇ ਨੂੰ ਇਹ ਫਿਰ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹਦਾ ਮੰਨ ਗਏ ਯਾਰ ਜਿਵੇਂ ਲੰਤੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉਥੇ ਲੱਖਾਂ ਦਾ ਸਹਿਮਤ ਹੋ ਗਿਆ ਤੁਸੀਂ ਕਿਹਾਗੇ ਆ ਇਹੀ ਵਰਤਾਰਾ ਤੇ ਨਾਲੇ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਐ ਹੋ ਗਿਆ ਉਹ ਆਇਆ ਹੋ ਗਿਆ ਉਹਨਾਂ ਨੇ ਕਲਿਆਣੇ ਸਮਝਾ ਦਿੱਤਾ ਕਰ ਲਿਆ ਹਲਕੇ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ ਤਿੰਨ ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਜੁਨੀਆ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਥੇਬੰਦਿਆਂ ਦੇ ਆਗੂਆਂ ਨੇ ਦੱਸ ਕੱਤਾ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਦਿਆਂ ਸੀ ਹਾਂ ਬੋਲਿਆ ਮੈਂ ਬੋਲਿਆ ਮੈਂ ਵੀ ਆ ਉਦੋਂ ਬਰ ਕੱਕੇ ਕੋੜੇ ਨੇ ਵੀ ਬੋਲਿਆ ਸਦੀਦ ਫੂਲ ਨੇ ਵੀ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੀ ਗੱਲ ਸਿੱਟ ਦਿਓ ਵੀ ਇਹ ਆਇਆ ਵੀ ਕੱਲ ਨੂੰ ਦੁਵਾਰੇ ਮਾਹੌਲ ਨਾ ਸਿਰਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਆਣ ਦੇਵੇ ਉਹ ਉਹ ਦੇ ਖਿਲਾਫ ਆਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤਰੀਕ ਦਾ ਪ੍ਰੋਗਰਾਮ ਹੈ 10 ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਪ੍ਰਭਾਵ ਦੇਵਾਂਗੇ ਉਦੋਂ ਬੈਰ ਜਤੀਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰੇ ਜਿਹੜੇ ਬੰਦਗਣਾ ਰਾਏ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਭਾਵ ਦਿੱਤਾ ਜਾਊਗਾ ਕੁਦਾਂ ਵਾਲਾ ਬਾਤ ਹੋ ਰਹੀਗੀ ਜੀ 9 ਤਰੀਕ ਨੂੰ ਕੱਲ ਮੀਟਿੰਗ ਕਰਕੇ ਆਪਾਂ ਪਾ ਸਕਦੇ ਆ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ 9 ਦਾ ਨੂੰ ਜਦੋਂ ਵੀ ਕਰਨੀ ਆ ਕਦੋਂ ਵੀ ਕਰਨੀ ਆ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦੇਾਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾ ਤੂੰ ਹੀ ਬਿਨਾ ਗੱਲ ਤੋਂ ਰੌਲਾ ਪਾ ਰ ਕਿਉਂਕਿ ਜੋ ਤੁਸੀਂ ਧੱਕਾ 307 ਰਾਤ ਦਾ ਕਤਲ ਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾਂ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੜਤੇ ਇੱਤਾ ਬੋਲਦੇ ਆ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ ਇਹੀ ਕੁਛ ਹੁੰਦਾ ਸੀਗਾ ਸਜ ਹੋਰ ਕੀ ਹੁੰਦਾ ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ ਆ ਰਾਜੇ ਸੀ ਮੁਕੱਦਮੇ ਕੋਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜ ਹੈ ਜ਼ਬਰ ਕਰ ਰਹੇ ਹੈ ਤੇ ਪਰਜਾ ਸਗਾਰੀ ਚਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੀਕੇ ਜੇ ਸਲਾਹਕਾਰ ਨੇ ਜਿਹੜੇ ਆ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬ ਜੂ ਬਾਜ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬ ਜੂ ਬਾਜ ਕਿੰਨਿਆਕ ਦੀ ਆਵਾਜ਼ ਦਬ ਦਏਗਾ ਇਹ ਸਾਰਾ ਪੰਜਾਬ ਹੀ ਇਹੋ ਜਿਹਾ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬ ਦੇਗਾ ਤੈਨੂੰ ਕਿੰਨਿਆਕ ਦੱਬਿਆ ਤੈਨੂੰ ਕਿੰਨਿਆਕ ਨੇ ਦੱਬਿਆ ਦੱਸ ਦੇ ਮੈਨੂੰ ਤੂੰ ਹਰ ਸਿਵਰਤਕਾਰ ਨੂੰ ਸਿਵਰੋ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡਲਾਂ ਨਾਲ ਮਾਰੇ ਕਿਸੇ ਦੇ ਕੈਪਟਨ ਦੀ ਦਾੜ੍ਹੀ ਤੇ ਤੰਜ ਕਾਹਦਾ ਰਿਹਾ ਹੈ ਕੈਪਟਨ ਦੀ ਪਜਾਮੀ ਬਾਰੇ ਬੋਲਦਾ ਰਿਹਾ ਇਹ ਪਜਾਮੀ ਐ ਪਾਉਂਦਾ ਪਜਾਮੀ ਐ ਪਾਉਂਦਾ ਕਿੱਕਲੀ ਕਲੀਅਰ ਦੀ ਪੱਗ ਸੰਘਵੀਰ ਦੀ ਚੱਟਾ ਮੇਰੇ ਭਾਈ ਦਾ ਕਿੱਕੜੀਆਂ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕੁ ਦੱਬਿਆ ਬਾਈ ਰੂਸਾ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕੁ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਤੀ ਦੇ ਤੇ ਅਦਰ ਤੇ ਭੁੱਲ ਗਿਆ ਉਹ ਤੇਰੇ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਉਹ ਪਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ ਦਾ ਪੰਸੇ ਇੱਥੇ ਦੇਣੇ ਪੈਂਦੇ ਕੋਈ ਗੱਲ ਨਹੀਂ ਲਾਜ ਔਰ ਜਿੰਨਾ ਟੱਲ ਵਾਲਾ ਜੋਰ ਤੂੰ ਲਾਲ ਅੱਡੀ ਚੋਟੀ ਦਾ ਸੱਟ ਦੇ ਜਿਹਦਾ ਜੀ ਕਰਦਾ ਚੱਕ ਕੇ ਸੱਟ ਲਾਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਉਹ ਵਾਹਿਗੁਰੂ ਜੀ ਉਹ ਵਾਹਿਗੁਰੂ ਜੀ